ਜਦੋਂ ਕੁੜੀਆਂ ਨੂੰ ਸ਼ਹਿਜ਼ਾਦੀਆਂ ਬਣਾ ਕੇ ਰੱਖੋਗੇ ਤਾਂ ਉਹਨਾਂ ਨੂੰ ਅਕਸਰ ਹੀ ਸ਼ਹਿਜ਼ਾਦੇ ਮਿਲਣਗੇ। ਜਿਹੜੀ ਕੁੜੀ ਘੋੜੇ ਨੂੰ ਕਾਬੂ ਕਰ ਸਕਦੀ ਹੈ, ਘੋੜੀਆਂ ਨੂੰ ਪਾਲ ਸਕਦੀ ਹੈ, ਉਹਦੇ ਲਈ ਦੁਨੀਆਦਾਰੀ ਕੋਈ ਬਹੁਤੀ ਵੱਡੀਆਂ ਚੀਜ਼ਾਂ ਨਹੀਂ। ਮੁੰਡਿਆਂ ਲਈ ਵੀ ਇਹ ਚੀਜ਼ ਹੈ। ਤੁਸੀਂ ਦੇਖਿਆ ਹੋਣਾ ਵੀ ਜਿਹੜੇ ਬੰਦੇ ਘੋੜਿਆਂ ਨਾਲ ਜਿਨ੍ਹਾਂ ਦਾ ਪਿਆਰ ਹੋ ਜੇ, ਉਹ ਬੰਦਾ ਨਸ਼ਿਆਂ ਪ੍ਰਤੀ ਕਦੇ ਨਹੀਂ ਧਿਆਨ ਦਿੰਦਾ। ਦੁਨੀਆ ਦੇ ਵਿੱਚ ਆਪਣੇ ਆਪ ਨੂੰ ਡਿਵੈਲਪ ਕਰਨਾ ਪੈਂਦਾ, ਕਦੇ ਕੋਈ ਡਿਵੈਲਪ ਹੁੰਦਾ ਨਹੀਂ। ਜੇ ਤੁਸੀਂ ਕਹਿੰਦੇ ਵੀ ਤੁਹਾਨੂੰ ਸਾਰਾ ਕੁਝ ਬਣਿਆ ਬਣਾਇਆ ਮਿਲ ਜੂ, ਨਹੀਂ। ਲੋਕੀ ਕਹਿ ਦਿੰਦੇ ਆ ਵੀ ਗਾਂ ਦੁੱਧ ਦਿੰਦੀ ਆ। ਗਾਂ ਦੁੱਧ ਦਿੰਦੀ ਆ? ਨਹੀਂ ਦਿੰਦੀ। ਲੈਣਾ ਪੈਂਦਾ, ਚੋਣਾ ਪੈਂਦਾ ਆਪਾਂ ਨੂੰ। ਇਸ ਲਈ ਦੁਨੀਆ 'ਚ ਕੁਝ ਨਹੀਂ ਹੁੰਦਾ, ਕਰਨਾ ਪੈਂਦਾ। ਸਫਲਤਾ ਮਿਲਦੀ ਨਹੀਂ, ਲੈਣੀ ਪੈਂਦੀ ਹੈ। ਤੁਸੀਂ ਅੱਜ ਉਸ ਮੋੜ ਤੇ ਖੜੇ ਹੋ, ਇੱਕ ਤੁਹਾਡਾ ਰਸਤਾ ਜਿਹੜਾ ਸਫਲਤਾ ਵੱਲ ਨਿਕਲੂਗਾ ਤੇ ਇੱਕ ਫੇਲੀਅਰ ਵੱਲ ਨਿਕਲੂਗਾ। ਉਹ ਮੋੜ ਤੇ ਖੜੇ ਹੋ ਅੱਜ। ਜਿਹੜੇ ਕੋਈ ਸਫਲ ਵਾਲੇ ਪਾਸੇ ਨੂੰ ਚੱਲ ਗਏ, ਉਹ ਸਫਲ ਹੋ ਜਾਣਗੇ, ਤੇ ਜਿਹੜੇ ਫੇਲੀਅਰ ਵਾਲੇ ਪਾਸੇ ਚੱਲ ਗਏ ਤਾਂ ਉਹ ਫੇਲ ਹੋ ਜਾਣਗੇ।
ਉਹ ਇੰਨੀ ਵੀਡੀਓ ਨੂੰ ਕੀ ਆ।
ਹਮੇਸ਼ਾ ਆਪਣੇ ਮਾਪਿਓ ਦੇ ਨਾਲ ਜਿਹੜੇ ਬੱਚੇ ਖੇਤੀ ਦਾ ਕੰਮ ਕਰਾਉਂਦੇ ਆ, ਉਹਨਾਂ ਨੂੰ ਪੂਰੀ ਨੌਲੇਜ ਹੁੰਦੀ ਆ। ਜੇ ਕੋਈ ਘਰੇ ਆਪਣੇ ਮੱਝਾਂ ਦਾ ਜਾਂ ਗਾਵਾਂ ਦਾ ਕੰਮ ਕਰਾਉਂਦਾ, ਉਹਨੂੰ ਪੂਰੀ ਨੌਲੇਜ ਹੁੰਦੀ ਆ। ਜਿਹੜੇ ਬੰਦੇ ਘਰੇ ਬੱਚੇ ਬਿਜੀ ਰਹਿੰਦੇ ਆ, ਨਾ ਨਸ਼ਾ ਕਰਨ, ਨਾ ਉਹ ਬਾਹਰ ਗੇੜੀਆਂ ਫੇੜੀਆਂ ਮਾਰਨ, ਉਹ ਸਿਰਫ ਆਪਣੇ ਬਿਜ਼ਨਸ ਵਾਸਤੇ। ਉਹਨੂੰ ਪਤਾ ਵੀ ਮੇਰੇ ਪਿਓ ਨੇ ਕਿੰਨਾ ਸੰਘਰਸ਼ ਕੀਤਾ ਇੱਥੋਂ ਤੱਕ ਸਾਨੂੰ ਪੜ੍ਹਾਉਣ ਵਾਸਤੇ। ਜਿਹੜੇ ਬੰਦੇ ਨੇ ਇਹ ਚੀਜ਼ਾਂ ਸੋਚ ਲਈਆਂ, ਉਹ ਕਦੇ ਵੀ